ਪੰਜਾਬ ਦੇ ਗਵਰਨਰ ਦਾ, ਹਾਲਾਂਕਿ ਪਹਿਲਾਂ ਚਰਚਾ ਚੱਲੀ, ਅਸਤੀਫਾ ਆਇਆ, ਮਨਜ਼ੂਰ ਹੋਇਆ, ਨਹੀਂ ਹੋਇਆ, ਉਹ ਵਿੱਚ ਵਿਚਾਲੇ ਗੱਲਾਂ ਰਹਿ ਗਈਆਂ। ਹੁਣ ਤਾਂ ਇਹ ਗੱਲ ਸਾਹਮਣੇ ਆ ਗਈ ਹੈ ਕਿ ਉਹਨਾਂ ਨੇ ਸਰਹੱਦੀ ਦੌਰਾ ਕਰਨਾ ਹੈ। ਹੁਣ banwari lal purohit ਸਾਹਿਬ, ਕੋਈ ਪਹਿਲਾ ਦੌਰਾ ਨਹੀਂ ਹੋਵੇਗਾ ਉਹਨਾਂ ਦਾ ਸਰਹੱਦੀ। ਇੱਕ ਤਾਂ ਉਹ ਦੌਰੇ ਦੇ ਜਿਹੜੇ ਰਿਜ਼ਲਟ ਕੀ, ਸਿੱਟੇ ਕੀ ਨਿਕਲ ਸਕਦੇ ਆ, ਔਰ ਦੂਸਰਾ ਕੀ ਪੰਜਾਬ ਦੇ ਗਵਰਨਰ ਹੁਣ ਪੱਕੇ ਤੌਰ ਦੇ ਉੱਤੇ ਜਾਂ ਇਹ ਕਹਿ ਲਈਏ ਕਿ ਜਦੋਂ ਤੱਕ ਇਹਨਾਂ ਦੀ ਮਿਆਦ ਨਹੀਂ ਖਤਮ ਹੁੰਦੀ, ਇਹੀ ਬਣੇ ਰਹਿਣਗੇ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਇਹ ਤਾਂ ਮੰਨਿਆ ਜਾ ਸਕਦਾ ਹੈਗਾ ਜਾਂ ਤੇ ਕਿ ਗਵਰਨਰ ਨੂੰ ਕੰਮ ਕਰਨ ਦੀ ਬੜੀ ਰੀਝ ਹੈਗੀ ਆ ਵੀ ਬੰਦਾ ਥੱਕਦਾ ਨਹੀਂ ਗਾ। ਹਾਲਾਂਕਿ ਉਹਨਾਂ ਦੀ 80 ਸਾਲ ਉਮਰ ਹੋ ਗਈ ਆ, ਇੱਕ ਤਾਂ ਉਹਨੂੰ ਕੰਮ ਕਰਨ ਦੀ ਬੜੀ ਇੱਛਾ ਹੁੰਦੀ ਹੈ ਨਾ ਕਿ ਬੰਦਾ ਕਹਿੰਦਾ ਨੇ ਵੀ ਜਿੰਨੇ ਚਿਰ ਵੀ ਹੈ ਤੇ ਕੰਮ ਕਰੋ, ਵਿਹਲੇ ਬੈਠ ਕੇ ਕੀ ਕਰਨਾ ਹੈਗਾ ਨਾ। ਕਿਉਂਕਿ ਪਹਿਲਾਂ ਜ਼ਿਆਦਾਤਰ ਹੁੰਦਾ ਕਿ ਗਵਰਨਰ ਬੈਠੇ ਤੇ ਗਵਰਨਰ ਨੂੰ ਪਹਿਲਾਂ ਬੇਸਿਕਲੀ ਰਬੜ ਦੀ ਸਟੈਂਪ ਹੀ ਮੰਨਿਆ ਜਾਂਦਾ ਸੀ, ਲੇਕਿਨ ਜਦੋਂ ਦੀ ਸੈਂਟਰ ਦੇ ਵਿੱਚ ਬੀਜੇਪੀ ਦੀ ਸਰਕਾਰ ਆਈ ਹੈ, ਕੋਈ ਵੀ ਗਵਰਨਰ ਰਬੜ ਦੀ ਸਟੈਂਪ ਨਹੀਂ ਰਿਹਾ, ਖਾਸ ਕਰਕੇ ਜਿੱਥੇ ਨਾਨ ਬੀਜੇਪੀ ਦੀ ਸਰਕਾਰ ਸੀ। ਕੇਰਲਾ ਦਾ ਗਵਰਨਰ ਰਬੜ ਸਟੈਂਪ ਨਹੀਂ, ਪੰਜਾਬ ਦਾ ਗਵਰਨਰ ਰਬੜ ਸਟੈਂਪ ਨਹੀਂ ਆ, ਦਿੱਲੀ ਦਾ ਲੈਫਟੀਨੈਂਟ ਗਵਰਨਰ ਰਬੜ ਸਟੈਂਪ ਨਹੀਂ ਆ, ਬੰਗਾਲ ਦਾ, ਕੇਰਲਾ ਦਾ, ਤਾਮਿਲਨਾਡੂ ਦਾ, ਕਰਨਾਟਕਾ ਦਾ, ਮਹਾਰਾਸ਼ਟਰ ਦਾ, ਇਹ ਵਾਲੇ ਰਬੜ ਸਟੈਂਪ ਨਹੀਂ ਆ। ਹਾਂ, ਯੂਪੀ, ਬਿਹਾਰ ਦਾ, ਹਰਿਆਣੇ ਦਾ ਰਬੜ ਸਟੈਂਪ ਕਿਹਾ ਜਾ ਸਕਦਾ ਹੈਗਾ। ਹੁਣ ਸਵਾਲ ਹੈ ਕਿ ਗਵਰਨਰ ਸਾਹਿਬ 2.5 ਸਾਲ ਦੇ ਵਿੱਚ ਇਹਨਾਂ ਦਾ ਛੇਵਾਂ ਦੌਰਾ, ਇਹਨਾਂ ਨੂੰ ਸਰਹੱਦ ਦੇ ਨਾਲ ਬਹੁਤਾ ਪਿਆਰ ਹੈਗਾ ਔਰ ਸਰਹੱਦ ਤੋਂ ਕਹਿ ਰਹੇ ਕਿ ਉੱਥੇ ਥਾਣੇ ਵੀ ਮਿਲੇ ਹੋਏ ਨੇ, ਉੱਥੇ ਬੰਦੇ ਵੀ ਮਿਲੇ ਹੋਏ ਨੇ, ਉੱਥੇ ਨਸ਼ਾ ਵੀ ਆਉਂਦਾ, ਉੱਥੋਂ ਘੁਸਪੈਠੀਏ ਵੀ ਆਉਂਦੇ ਹੈਗੇ ਨੇ। ਹਾਲਾਂਕਿ ਇਹਨਾਂ ਨੇ village defence committee ਕੁਝ ਵਿੱਚ ਬਣਾਈ ਹੈਗੀ ਆ। ਪਿੱਛੇ ਜਿਹੇ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਤਿੰਨ ਕਮੇਟੀਆਂ ਨੂੰ ਇਨਾਮ ਵੀ ਦਿੱਤੇ, ਕਿਉਂਕਿ ਇਹਨਾਂ ਕਿਹਾ ਸੀ ਕਿ ਜਿਹੜਾ ਚੰਗਾ ਕੰਮ ਕਰੂਗਾ, ਵਿਜੀਲੈਂਟ ਕਮੇਟੀ, ਅਸੀਂ ਗਵਰਨਰ ਫੰਡ ਚੋਂ 5 ਲੱਖ ਰੁਪਏ ਦੇਵਾਂਗੇ। ਉਹ ਤਿੰਨ ਪੰਚਾਇਤਾਂ ਨੂੰ ਮਿਲਿਆ ਅੰਮ੍ਰਿਤਸਰ ਦੀਆਂ ਨੂੰ। ਹੁਣ ਇਹ ਫਿਰ 20 ਤੋਂ ਲੈ ਕੇ 30 ਤਰੀਕ ਜਾ ਰਹੇ ਨੇ। ਉਹਦੇ ਚ ਪੰਜਾਬ ਪੁਲਿਸ ਦੇ ਡੀਜੀਪੀ ਹੋਣਗੇ, ਚੀਫ ਸੈਕਟਰੀ ਹੋਣਗੇ, ਹੋਰ ਵੀ ਅਧਿਕਾਰੀ ਹੋਣਗੇ, ਕਿ ਸਾਡਾ ਬਾਰਡਰ ਆ, ਸਿਰਫ ਆਪਾਂ ਇਹਨੂੰ ਪੰਜਾਬ ਦਾ ਬਾਰਡਰ ਨਹੀਂ ਮੰਨ ਸਕਦੇ, ਇਹ ਦੇਸ਼ ਦਾ ਬਾਰਡਰ ਆ। ਤੇ ਦੇਸ਼ ਤੇ ਜਦੋਂ ਜਦੋਂ ਵੀ ਦੇਸ਼ ਵਿਰੋਧੀ ਤਾਕਤਾਂ ਨੇ ਹਮਲੇ ਕੀਤੇ ਨੇ, ਉਹ ਧਰਤੀ ਪੰਜਾਬ ਦੀ ਚੁਣੀ ਗਈ ਹੈਗੀ। ਇਸ ਕਰਕੇ ਇੱਥੇ ਜ਼ਿਆਦਾ ਵਿਜੀਲੈਂਟ ਹੋਣ ਦੀ ਜ਼ਰੂਰਤ ਹੈ। ਪਰ ਗਵਰਨਰ ਦਾ ਜਿਹੜਾ ਅਸਤੀਫਾ ਵਾਕਿਆ ਰੁਕ ਗਿਆ ਹੈਗਾ। ਹੋ ਸਕਦਾ ਕਿ ਬੀਜੇਪੀ ਕਹਿੰਦੀ ਹੋਏਗੀ ਕਿ ਹੁਣ ਤੇ ਲੋਕ ਸਭਾ ਚੋਣਾਂ, ਧਿਆਨ ਉਧਰ ਦਿੱਤਾ ਜਾਵੇ, ਫੋਕਸ ਉਧਰ ਦਿੱਤਾ ਜਾਵੇ, ਕਿਉਂਕਿ ਕਹਿਣ ਨੂੰ ਤੇ ਰਾਸ਼ਟਰਪਤੀ ਨੂੰ ਦਿੱਤਾ ਅਸਤੀਫਾ, ਪਰ ਪਾਸ ਕਿਹਨੇ ਕਰਨਾ, ਮਨਜ਼ੂਰ ਕਿਹਨੇ ਕਰਨਾ? ਉਹ ਬੀਜੇਪੀ ਨੇ, ਅਮਿਤ ਸ਼ਾਹ ਸਾਹਿਬ ਨੇ, ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਕਰਨਾ ਹੈਗਾ। ਹੋ ਸਕਦਾ ਇਹ ਦਿੱਲੀ ਗਏ ਸੀ, ਸੈਟਲਮੈਂਟ ਹੋ ਗਈ ਹੋਵੇ। ਮਸਲਾ ਤੇ ਇਹੀ ਸੀ ਨਾ ਕਿ ਜਿਹੜਾ ਚੰਡੀਗੜ੍ਹ ਨਗਰ ਨਿਗਮ ਮੇਅਰ ਦਾ ਰੌਲਾ ਪਿਆ, ਉਹਦੇ 'ਚ ਗਵਰਨਰ ਦਾ ਕੋਈ ਰੋਲ ਨਹੀਂ ਸੀ। ਗਵਰਨਰ ਨੇ ਸਗੋਂ ਬੀਇੰਗ ਏ ਐਡਮਿਨਿਸਟ੍ਰੇਟਰ ਡਿਊਟੀ ਉਹਨਾਂ ਤੇ ਇਹ ਕਿਹਾ ਸੀ ਕਿ ਮੈਂ ਹਾਈ ਕੋਰਟ ਦੇ ਵਿੱਚ ਐਫੀਡੇਵਿਟ ਦਿੱਤਾ ਕਿ ਮੈਂ ਨਿਰਪੱਖ, ਨਿਡਰ ਤੇ ਨਿਰਭੈ ਤਰੀਕੇ ਨਾਲ ਇਲੈਕਸ਼ਨ ਕਰਾਵਾਂਗੇ। ਉਹ ਤੇ ਬੀਜੇਪੀ ਦੇ ਜਿਹੜੇ ਲੋਕਲ ਲੀਡਰ ਆ, ਉਹਨਾਂ ਦੀ ਜਿਹੜੀ ਸਿਆਸੀ ਜਿਹੜੀਆਂ ਚਾਲਬਾਜ਼ੀਆਂ ਸੀ, ਉਹ ਸਾਹਮਣੇ ਆ ਗਈਆਂ। ਔਰ ਸੁਪਰੀਮ ਕੋਰਟ ਦੇ ਵਿੱਚ ਜੋ ਬੀਜੇਪੀ ਦੀ ਜਾਂ ਚੰਡੀਗੜ੍ਹ ਪ੍ਰਸ਼ਾਸਨ ਦੀ ਕਿਰਕਰੀ ਹੋਈ ਆ, ਉਹ ਸਿਰਫ ਚੰਡੀਗੜ੍ਹ ਪ੍ਰਸ਼ਾਸਨ ਦੀ ਕਿਰਕਰੀ ਨਹੀਂ, ਉਹ ਬੀਜੇਪੀ ਦੀ ਹੋਈ ਆ। ਹੁਣ ਬੀਜੇਪੀ ਦਾ ਜਿਹੜਾ ਮਸੀਹਾ ਬਣਿਆ ਸੀ, ਜਿਹਨੇ ਹੇਰਾਫੇਰੀ ਕੀਤੀ ਆ, ਅਨਿਲ ਮਸੀਹਾ, ਬੀਜੇਪੀ ਨੇ ਉਹਨੂੰ ਵੀ ਨਾਤਾ ਤੋੜ ਲਿਆ। ਉਹਨੂੰ ਜਿਹੜਾ ਮਿਨੋਰਟੀ ਕਮਿਸ਼ਨ ਬੀਜੇਪੀ ਦਾ ਵਿੰਗ, ਉਹਦੇ ਚੋਂ ਬਾਹਰ ਹੀ ਕੱਢ ਦਿੱਤਾ, ਉਹਦੀ ਥਾਂ ਕੋਈ ਹੋਰ ਜਨਰਲ ਸੈਕਟਰੀ ਲੈ ਲਿਆ।
ਤੇ ਹੋ ਸਕਦਾ ਕਿ ਬੀਜੇਪੀ ਨੂੰ ਜਾਂ ਦੇਸ਼ ਦੇ ਗ੍ਰਹਿ ਮੰਤਰੀ ਨੂੰ ਲੱਗ ਗਈ ਹੋਵੇ ਸਮਝ ਕਿ ਜਿਹੜੇ ਪਵਾੜੇ ਪਏ ਨੇ ਉਹ ਲੋਕਲ ਬੀਜੇਪੀ ਲੀਡਰਾਂ ਕਰਕੇ ਪਏ ਨੇ, ਇਸ ਕਰਕੇ ਗਵਰਨਰ ਦਾ ਕੋਈ ਕਸੂਰ ਨਹੀਂ। ਔਰ ਇੱਥੇ ਚਾਰ ਧੜੇ ਨੇ ਬੇਸਿਕਲੀ ਬੀਜੇਪੀ ਦੇ। ਇੱਕ ਹੈਗਾ ਸੰਜੇ ਟੰਡਨ ਦਾ ਧੜਾ, ਇੱਕ ਹੈਗਾ ਸਤਪਾਲ ਜੈਨ ਦਾ ਧੜਾ, ਇੱਕ ਧੜਾ ਹੈਗਾ ਅਰੁਣ ਸੂਦ ਦਾ, ਇੱਕ ਧੜਾ ਜਿਹੜਾ ਨਵਾਂ ਪ੍ਰਧਾਨ ਹੈਗਾ। ਚਾਰ ਪੰਜ ਧੜੇ ਨੇ। ਤੇ ਗਵਰਨਰ, ਰੌਲਾ ਹੈ ਕਿ ਗਵਰਨਰ ਚਾਹ ਦਾ ਕੱਪ ਦਿਨ 'ਚ ਕਿਹਨੂੰ ਜ਼ਿਆਦਾ ਪਿਆਉਂਦੇ ਨੇ। ਇੱਕ ਦੂਜੇ ਦੀਆਂ ਲੱਤਾਂ ਵੱਢਣ ਦੇ ਚੱਕਰ ਦੇ ਵਿੱਚ ਗਵਰਨਰ ਨੂੰ ਟਾਰਗੇਟ ਕੀਤਾ ਗਿਆ। ਔਰ ਗਵਰਨਰ ਨੂੰ ਉਹ ਹੈਗਾ ਕਿ ਮੈਂ ਪਹਿਲਾਂ ਹੀ ਤਿੰਨ ਸਟੇਟਾਂ ਦਾ ਰਹਿ ਚੁੱਕੇ, ਵਜ਼ੀਰ ਰਹਿ ਚੁੱਕੇ, ਐਮਪੀ ਰਹਿ ਚੁੱਕੇ, ਪੰਜਾਬ ਇੰਪੋਰਟੈਂਟ ਸਟੇਟ ਆ ਤੇ ਮੈਂ ਅਸਤੀਫਾ ਦੇ ਸਕਦਾ, 80 ਸਾਲ ਆ। ਇਸ ਕਰਕੇ ਉਹ ਹੁਣ ਬੀਜੇਪੀ ਨੂੰ ਲੱਗਦਾ ਹੋਊਗਾ ਕਿ ਆ ਇਲੈਕਸ਼ਨ ਤੋਂ ਬਾਅਦ ਕੀ ਪਤਾ ਗਵਰਨਰ ਨਵਾਂ ਲਾ ਦੇਣ। ਹੋ ਸਕਦਾ ਹੈ ਕਿ ਇਹਨੂੰ ਕੰਟੀਨਿਊ ਵੀ ਰੱਖ ਲੈ, ਘੱਟੋ ਘੱਟ 3 ਸਾਲ ਦੀ ਤੇ ਹੈ ਹੀ ਆ। ਜਾਂ ਹੋ ਸਕਦਾ ਹੈ ਕਿ ਹੱਲੇ ਕਹਿੰਦੇ ਨੇ ਕਿ ਟਾਈਮ ਨਹੀਂ ਹੈਗਾ, ਇੱਧਰ ਸੋਚਣ ਵਾਲਾ ਧਿਆਨ ਨਹੀਂ ਹੈਗਾ, ਇਸ ਕਰਕੇ ਇਹਨਾਂ ਨੇ ਨਾਲ ਦੀ ਨਾਲ ਕੰਮ ਕਰਨਾ ਸ਼ੁਰੂ ਕਰਤਾ। ਉਹਨਾਂ ਨੇ ਤਾਂ ਹੁਣ ਚੰਡੀਗੜ੍ਹ ਦੇ ਵਿੱਚ ਬੀਇੰਗ ਐਡਮਿਨਿਸਟ੍ਰੇਟਰ, ਪ੍ਰਸ਼ਾਸਕ ਦੇ ਤੌਰ ਤੇ ਵੀ ਐਕਟੀਵਿਟੀ ਵਧਾ ਲਈ ਆ ਤੇ ਪੰਜਾਬ ਦੇ ਵਿੱਚ ਵੀ ਉਹਨਾਂ ਜਾਣਾ ਸ਼ੁਰੂ ਕਰਤਾ। ਹੁਣ ਮੰਨ ਕੇ ਚੱਲੋ ਕਿ 23 ਤਰੀਕ ਤੋਂ ਬਾਅਦ ਹੀ ਅਸਤੀਫਾ ਮਨਜ਼ੂਰ ਹੋਊਗਾ, ਕਿਉਂਕਿ ਹੁਣ ਤੇ ਉਹਨਾਂ ਨੇ ਸਾਰਾ ਰੂਟ ਵੀ ਸਭ ਕੁਝ ਪਲੈਨਿੰਗ ਵੀ ਕਰ ਲਈ। ਇਹ ਵੀ ਨਹੀਂ ਹੋ ਸਕਦਾ ਕਿ 23 ਤੋਂ ਪਹਿਲਾਂ ਉਹਨਾਂ ਦਾ ਅਸਤੀਫਾ ਮਨਜ਼ੂਰ ਕਰ ਲਏ। ਪਰ ਸਵਾਲ ਹੈ ਕਿ ਇਸ ਮਸਲੇ ਦੇ ਵਿੱਚ ਇੱਕ ਗੱਲ ਹੈ ਕਿ ਜਦੋਂ ਗਵਰਨਰ ਸਾਹਿਬ ਜਾਣ ਵਾਲੇ ਹੋਏ, ਹੁਣ ਉਹਨਾਂ ਦੇ ਕਾਰਜਕਾਲ ਦੇ ਆਖਰੀ ਦਿਨਾਂ ਦੇ ਵਿੱਚ ਜਦੋਂ ਉਹਨਾਂ ਅਸਤੀਫਾ ਦਿੱਤਾ, ਇਹਨਾਂ ਦਿਨਾਂ ਦੇ ਵਿੱਚ ਜ਼ਰੂਰ ਉਹਨਾਂ ਦੀ ਮੁੱਖ ਮੰਤਰੀ bhagwant mann ਤੇ banwari lal purohit ਵਿਚਕਾਰ ਯਾਰੀ ਜ਼ਰੂਰ ਪੈ ਗਈ ਹੈਗੀ। ਇਹ ਚੰਗੀ ਗੱਲ, ਜੇ ਕਿਤੇ ਪਹਿਲਾਂ ਪੈ ਜਾਂਦੀ, 2.5 ਸਾਲ ਪਹਿਲਾਂ, ਜਾਂ ਜਦੋਂ ਦੀ 22 ਮਹੀਨਿਆਂ ਦੀ ਸਰਕਾਰ ਆਈ ਆ, ਤੇ ਸ਼ਾਇਦ ਪੰਜਾਬ ਵਾਸਤੇ ਚੰਗਾ ਹੋ ਜਾਂਦਾ ਹੈਗਾ, ਫਿਰ ਦੋਨੇ ਰਲ ਕੇ ਪੰਜਾਬ ਵਾਸਤੇ ਚੰਗਾ ਕੰਮ ਵੀ ਹੋ ਸਕਦਾ। ਪਰ ਉਹ ਜਿਨ੍ਹਾਂ ਦੋਨਾਂ ਦੀ ਆਪਣੀ ਦੂਸ਼ਣਬਾਜ਼ੀ, ਤਕਰਾਰਬਾਜ਼ੀ, ਸੌਂਕਣਬਾਜ਼ੀ ਤੇ ਇਲਜ਼ਾਮਬਾਜ਼ੀ, ਉਹ ਤੋਂ ਖਹਿੜਾ ਛੁੱਟਿਆ ਪੰਜਾਬ ਦਾ, ਕਿਉਂਕਿ ਪੰਜਾਬ ਦਾ ਨੁਕਸਾਨ ਹੋ ਰਿਹਾ, ਦੋਨਾਂ ਲੀਡਰਾਂ ਦਾ ਕੋਈ ਨੁਕਸਾਨ ਨਹੀਂ ਹੋ ਰਿਹਾ ਸੀ।